ਮੈਂ ਆਸ਼ਿਆਨਾ ਕਲੋਨਾ ਧਾਰੀਵਾਲ ਦੇ ਵਿੱਚ ਰਹਿੰਦਾ ਹਾਂ ਧਾਰੀ ਸ਼ਹਿਰ ਦੇ ਵਿੱਚ ਡਿਸਟ੍ਰਿਕਟ ਗੁਰਦਾਸਪੁਰ ਅੱਜ ਮੈਂ ਆਪਣੇ ਸਕੂਲ ਤੋਂ ਡਿਊਟੀ ਤੋਂ ਜਦੋਂ ਵਾਪਸ ਆਇਆ ਹਾਂ ਮੈਂ ਸਵਾ ਦੋ ਵਜੇ ਆ ਕੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਖੜਾ ਕੀਤਾ ਗਲੀ ਦੇ ਵਿੱਚ ਤੇ ਮੈਂ ਆਰਾਮ ਨਾਲ ਘਰ ਚਲਾ ਗਿਆ ਹਾਂ 4 ਵਜੇ ਮੈਂ ਬਾਹਰ ਦੇਖਿਆ ਮੇਰਾ ਮੋਟਰਸਾਈਕਲ ਖੜਾ ਸੀਗਾ ਉਸ ਤੋਂ 5-7 ਮਿੰਟ ਬਾਅਦ ਆ ਕੇ ਮੁੱਕੇ ਦੁਬਾਰਾ ਦੇਖਿਆ ਤੇ ਮੇਰੇ ਘਰ ਦੇ ਵਿੱਚ ਮੋਟਰਸਾਈਕਲ ਖੜਾ ਗਲੀ ਦੇ ਵਿੱਚ ਮੋਟਰਸਾਈਕਲ ਨਹੀਂ ਸੀਗਾ ਮੇਰੀ ਵਾਈਫ ਡਿਊਟੀ ਤੋਂ ਆਈ ਉਹ ਉੱਥੇ ਮੋਪੜ ਖੜੀ ਕਰ ਰਹੀ ਸੀਗੀ ਤੇ ਮੈਂ ਉਦੋਂ ਦੇਖਿਆ ਵੀ ਮੋਪੜੋ ਖੜੀ ਕਰ ਰਹੀ ਆ ਤੇ ਉਥੇ ਮੇਰਾ ਮੋਟਰਸਾਈਕਲ ਨਹੀਂ ਹੈਗਾ ਪਰ ਮੈਨੂੰ ਨਹੀਂ ਪਤਾ ਵੀ ਉਹ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ ਬਈ ਜਿਹੜਾ ਬੰਦਾ ਇੱਥੋਂ ਲੈ ਕੇ ਗਿਆ ਵਾ ਉਹਦੀ ਸਾਰੀ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀਆਂ ਮੈਂ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਲਿਖਤੀ ਰਿਪੋਰਟ ਵੀ ਦੇ ਚੁੱਕਾ ਵਾਂ ਉਹਨਾਂ ਨੂੰ ਵੀਡੀਓ ਰਿਕਾਰਡਿੰਗ ਵੀ ਦੇ ਚੁੱਕਾ ਵਾਂ ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ 4 1/2 5 ਸਾਲ ਪਹਿਲਾਂ ਦੀ ਗੱਲ ਹੈ ਮੇਰੇ ਘਰ ਚੋਰੀ ਹੋਈ ਸੀਗੀ ਮੈਂ ਮੌਜੂਦਾ ਉਹ ਸਮੇਂ ਦੇ ਬੱਚੇ ਜਿਹੜੇ ਚੋਰ ਮੇਰੇ ਘਰ ਚੋਰੀ ਕਰਨ ਆਏ ਸੀ ਮੈਂ ਮੌਜੂਦਾ ਚੋਰ ਫੜ ਵੀ ਲਿਆ ਸੀਗਾ ਔਰ ਥਾਣੇ ਦੇ ਵਿੱਚ ਉਹਦੀ ਰਿਪੋਰਟ ਦਿੱਤੀ ਸੀਗੀ ਮੌਜੂਦਾ ਜਿਹੜਾ ਚੋਰ ਫੜਿਆ ਸੀ ਉਹਨੂੰ ਥਾਣੇ ਦੇ ਵਿੱਚ ਦਿੱਤਾ ਸੀਗਾ ਪਰ ਉਹਦੀ ਵਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸੋ ਮੈਨੂੰ ਐਂ ਲੱਗਦਾ ਵੀ ਕੋਈ ਪ੍ਰਸ਼ਾਸਨ ਇਸ ਗੱਲ ਦੀ ਕੋਈ ਬਹੁਤਾ ਸੈਂਸੀਅਰ ਨਹੀਂ ਹੈਗਾ ਵੀ ਕੋਈ ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਕਰ ਰਿਹਾ ਵਾ ਸੋ ਮੇਰੀ ਹੰਬਲ ਇਸ ਗੱਲ ਦੀ ਰਿਕਵੈਸਟ ਆ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਇਹ ਚੋਰੀਆਂ ਹੋ ਰਹੀਆਂ ਨੇ ਇਹਨਾਂ ਦੇ ਉੱਤੇ ਕੋਈ ਨਾ ਕੋਈ ਬਹੁਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਇਹੋ ਜਿਹੇ ਕਾਰਵਾਈਆਂ ਕਰ ਰਹੇ ਨੇ ਸੋ ਮੈਨੂੰ ਮੈਂ ਹੁਣ ਵੀ ਇਹ ਇਸ ਕਾਲ ਦੀ ਅਪੀਲ ਕਰਦਾ ਵਾਂ ਕਿ ਮੇਰਾ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਵਾ ਉਹਨੂੰ ਕਿਸੇ ਵੀ ਤਰ੍ਹਾਂ ਉਹਨੂੰ ਬਰਾਮਦ ਕੀਤਾ ਜਾਵੇ ਮੇਰੇ ਮੋਟਰਸਾਈਕਲ ਦਾ ਨੰਬਰ ਜਿਹੜਾ ਹੈਗਾ ਪੀਬੀ06ਐਚ 7175 ਉਹਦਾ ਨੰਬਰ ਵਾ ਬਲੈਕ ਕਲਰ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਆ ਮੈਂ ਬੇਨਤੀ ਕਰਨਾ ਵੀ ਜੇ ਕਿਸੇ ਸੱਜਣ ਮਿੱਤਰ ਨੂੰ ਜਾਂ ਕਿਹ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਲੱਗਦਾ ਵਾ ਤਾਂ ਹੰਬਲ ਮੈਨੂੰ ਉਸ ਚੀਜ਼ ਦਾ ਉਹਨੂੰ ਬਰਾਮਦ ਕਰਕੇ ਮੈਨੂੰ ਸੌਂਪਿਆ ਜਾਵੇ। ਅਸੀਂ ਪੂਰੇ ਨਾਕੇਬੰਦੀ ਤੇ ਜਿਹੜੀਆਂ ਹੈਗੀਆਂ ਗਸ਼ਤਾਂ ਲਾਈਆਂ ਹੋਈਆਂ ਨੇ ਜੂਨੀਫਾਰਮ ਵਾਲੇ ਵੀ ਤੇ ਪਲੱਸ ਸਿਵਲ ਦੇ ਵਿੱਚ ਵੀ ਲਾਏ ਹੋਏ ਨੇ ਕਿਉਂਕਿ ਕੁਝ ਚੋਰੀਆਂ ਦੀ ਵੀ ਇੰਟੀਮੇਸ਼ਨ ਸਾਨੂੰ ਮਿਲੀ ਆ ਜਿਹੜੀਆਂ ਅਸੀਂ ਕਿ ਚੋਰ ਵੀ ਜਿਹੜੇ ਲੱਭ ਸਕੀਏ ਤੇ ਜਿਹੜੀ ਆ ਅਸੀਂ ਲੋਕਾਂ ਦੀ ਸੁਰੱਖਿਆ ਵੀ ਕਰ ਸਕੀਏ ਲੋਕ ਆਰਾਮ ਨਾਲ ਬਜ਼ਾਰਾਂ ਦੇ ਵਿੱਚ ਸ਼ਾਪਿੰਗ ਕਰ ਸਕਣ ਅਸੀਂ ਸਿਵਲ ਤੇ ਯੂਨੀਫਾਰਮ ਦੇ ਵਿੱਚ ਦੋਨੋਂ ਹੀ ਟੀਮਾਂ ਕੱਢੀਆਂ ਹੋਈਆਂ ਨੇ ਲੋਕਾਂ ਨੂੰ ਮੈਂ ਹੀ ਅਪੀਲ ਕਰੂੰਗੀ ਕਿ ਬੇਫਿਕਰ ਹੋ ਕੇ ਬਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ ਕੋਈ ਵੀ ਡਰ ਵਾਲੀ ਗੱਲ ਨਹੀਂ ਹੈ ਮੈਂ ਆਸ਼ਿਆਨਾ ਕਲੋਨਾ ਧਾਰੀਵਾਲ ਦੇ ਵਿੱਚ ਰਹਿੰਦਾ ਹਾਂ ਧਾਰੀ ਸ਼ਹਿਰ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਅੱਜ ਮੈਂ ਆਪਣੇ ਸਕੂਲ ਤੋਂ ਡਿਊਟੀ ਤੋਂ ਜਦੋਂ ਵਾਪਸ ਆਇਆ ਹਾਂ ਮੈਂ ਸਵਾ ਦੋ ਵਜੇ ਆ ਕੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਖੜਾ ਕੀਤਾ ਗਲੀ ਦੇ ਵਿੱਚ ਤੇ ਮੈਂ ਆਰਾਮ ਨਾਲ ਘਰ ਚਲਾ ਗਿਆ ਵਾਂ 4 ਵਜੇ ਮੈਂ ਬਾਹਰ ਦੇਖਿਆ ਮੇਰਾ ਮੋਟਰਸਾਈਕਲ ਖੜਾ ਸੀਗਾ ਉਸ ਤੋਂ 5-7 ਮਿੰਟ ਬਾਅਦ ਆ ਕੇ ਮੱਕੇ ਦੁਬਾਰਾ ਦੇਖਿਆ ਤੇ ਮੇਰੇ ਘਰ ਦੇ ਬਿਤੇ ਮੋਟਰਸਾਈਕਲ ਖੜਾ ਗਲੀ ਦੇ ਵਿੱਚ ਮੋਟਰਸਾਈਕਲ ਨਹੀਂ ਸੀਗਾ ਮੇਰੀ ਵਾਈਫ ਡਿਊਟੀ ਤੋਂ ਆਈ ਉਹ ਉੱਥੇ ਮੋਪੜ ਖੜੀ ਕਰ ਰਹੀ ਸੀ ਤੇ ਮੈਂ ਉਦੋਂ ਦੇਖਿਆ ਵੀ ਮੋਪੜ ਉਹ ਖੜੀ ਕਰ ਰਹੀ ਹੈ ਤੇ ਉੱਥੇ ਮੇਰਾ ਮੋਟਰਸਾਈਕਲ ਨਹੀਂ ਹੈਗਾ ਪਰ ਮੈਨੂੰ ਨਹੀਂ ਪਤਾ ਵੀ ਉਹ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਐ ਜਿਹੜਾ ਬੰਦਾ ਇੱਥੋਂ ਲੈ ਕੇ ਗਿਆ ਵਾ ਉਹਦੀ ਸਾਰੀ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀਆਂ ਮੈਂ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਲਿਖਤੀ ਰਿਪੋਰਟ ਵੀ ਦੇ ਚੁੱਕਾ ਹਾਂ ਉਹਨਾਂ ਨੂੰ ਵੀਡੀਓ ਰਿਕਾਰਡਿੰਗ ਵੀ ਦੇ ਚੁੱਕਾ ਹਾਂ ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ 4 4.5 5 ਸਾਲ ਪਹਿਲਾਂ ਦੀ ਗੱਲ ਹੈ ਮੇਰੇ ਘਰ ਚੋਰੀ ਹੋਈ ਸੀਗੀ ਮੈਂ ਮੌਜੂਦਾ ਉਸ ਸਮੇਂ ਦੇ ਵਿੱਚ ਜਿਹੜੇ ਚੋਰ ਮੇਰੇ ਘਰ ਚੋਰੀ ਕਰਨ ਆਏ ਸੀ ਮੈਂ ਮੌਜੂਦਾ ਚੋਰ ਫੜ ਵੀ ਲਿਆ ਸੀਗਾ ਔਰ ਥਾਣੇ ਦੇ ਵਿੱਚ ਉਹਦੀ ਰਿਪੋਰਟ ਦਿੱਤੀ ਸੀਗੀ ਮੌਜੂਦਾ ਜਿਹੜਾ ਚੋਰ ਫੜਿਆ ਸੀ ਉਹਨੂੰ ਥਾਣੇ ਦੇ ਵਿੱਚ ਦਿੱਤਾ ਸੀਗਾ ਪਰ ਉਹਦੀ ਵਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸੋ ਮੈਨੂੰ ਐ ਲੱਗਦਾ ਵੀ ਕੋਈ ਪ੍ਰਸ਼ਾਸਨ ਇਸ ਗੱਲ ਦੀ ਕੋਈ ਬਹੁਤਾ ਸੈਂਸੀਅਰ ਨਹੀਂ ਹੈਗਾ ਵੀ ਕੋਈ ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਕਰ ਰਿਹਾ ਵਾ ਸੋ ਮੇਰੀ ਹੰਬਲ ਇਸ ਗੱਲ ਦੀ ਰਿਕਵੈਸਟ ਆ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਇਹ ਚੋਰੀਆਂ ਹੋ ਰਹੀਆਂ ਨੇ ਇਹਨਾਂ ਦੇ ਉੱਤੇ ਕੋਈ ਨਾ ਕੋਈ ਬਹੁਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਇਹੋ ਜਿਹੇ ਕਾਰਵਾਈ ਕਰ ਰਹੇ ਨੇ ਸੋ ਮੈਨੂੰ ਮੈਂ ਹੁਣ ਵੀ ਇਹ ਇਸ ਗੱਲ ਦੀ ਅਪੀਲ ਕਰਦਾ ਵਾਂ ਵੀ ਮੇਰਾ ਗੜਾ ਮੋਸਾ ਚੋਰੀ ਹੋਇਆ ਵਾ ਉਹਨੂੰ ਕਿਸੇ ਵੀ ਤਰ੍ਹਾਂ ਉਹਨੂੰ ਬਰਾਮਦ ਕੀਤਾ ਜਾਵੇ ਮੇਰੇ ਮੋਟਰਸਾਈਕਲ ਦਾ ਨੰਬਰ ਜਿਹੜਾ ਹੈਗਾ ਪੀਬੀ06ਐਚ 7175 ਉਹਦਾ ਨੰਬਰ ਵਾ ਬਲੈਕ ਕਲਰ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਆ ਮੈਂ ਬੇਨਤੀ ਕਰਨਾ ਵੀ ਜੇ ਕਿਸੇ ਸੱਜਣ ਮਿੱਤਰ ਨੂੰ ਜਾਂ ਕਿ ਇਹ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਲੱਗਦਾ ਵਾ ਤਾਂ ਹੰਭਲ ਮੈਨੂੰ ਉਸ ਚੀਜ਼ ਦਾ ਉਹਨੂੰ ਬਰਾਮਦ ਕਰਕੇ ਮੈਨੂੰ ਸੌਂਪਿਆ ਜਾਵੇ